ਕੀ ਕੀ ਕਰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਮੰਦਭਾਗੀ ਘਟਨਾ ਜਿਹੜੀ ਹੈ ਪਿੰਡ ਛੂਰੇ ਜਿਲ੍ਹਾ ਅਮਰਸਰ ਦੇ ਵਿੱਚ ਵਾਪਰੀ ਹੈ ਤੜਕਸਾਰ ਜਿਵੇਂ ਬਾਬਾ ਜੀ ਨੇ ਦੱਸਿਆ ਤੇ ਇਸ ਤਰ੍ਹਾਂ ਇੱਕ ਉਹ ਜਿਹੜਾ ਪਰਦੇਸੀ ਬੰਦਾ ਜਿਹੜਾ ਇੱਕ ਜ਼ਿਮੀਂਦਾਰ ਪਰਿਵਾਰ ਨੇ ਰੱਖਿਆ ਸੀ ਤੇ ਘਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਖੰਡਪਾਤ ਸਭ ਚੱਲਦਾ ਸੀ ਉਹਨੇ ਤੜਕੇ ਸਵਾ 3 ਵਜੇ ਆਪਣੀਆਂ ਜਿਹੜੀਆਂ ਜੁੱਤੀਆਂ ਆ ਉਹ ਲਾ ਕੇ ਗੁਰੂ ਸਾਹਿਬ ਵੱਲੋਂ ਸੁੱਟੀਆਂ ਤੇ ਉਹਦੇ 'ਚ ਅਪਮਾਨ ਕੀਤਾ ਗੁਰੂ ਸਾਹਿਬ ਦਾ ਤੇ ਪਾਤਸ਼ਾਹਾਂ ਦਾ ਤੇ ਉਹਨਾਂ ਨੇ ਪਰਿਵਾਰ ਵਾਲਿਆਂ ਨੇ ਇਸ ਚੀਜ਼ ਨੂੰ ਜਿਹੜਾ ਵਾ ਲਿਖਾਉਣ ਦਾ ਯਤਨ ਕੀਤਾ ਭਈਏ ਨੂੰ ਵੀ ਪਾਸੇ ਕੀਤਾ ਉਹਦਾ ਪੱਖ ਲਿਆ ਕਿ ਗੁਰੂ ਸਾਹਿਬ ਵਾਲੇ ਬੰਦੇ ਨਹੀਂ ਹੋਏ ਗੁਰੂ ਸਾਹਿਬ ਦਾ ਨਹੀਂ ਲਿਆ ਤੇ ਉਸ ਭਈਏ ਦਾ ਪੱਖ ਲਿਆ ਇਹਨਾਂ ਕਾਲ ਦਾ ਬੜਾ ਦੁੱਖ ਆ ਤੇ ਜਦੋਂ ਇਹਨਾਂ ਨੂੰ ਗਰੰਥੀ ਸਿੰਘਾਂ ਨੂੰ ਪਤਾ ਲੱਗਾ ਤੇ ਇਹਨਾਂ ਦੇ ਸ਼ਾਵਾ ਸੀ ਕਿ ਇਹਨਾਂ ਨੇ ਜਿਹੜਾ ਵਾ ਸਾਰੇ ਸਿੰਘਾਂ ਦੇ ਨਾਲ ਸੰਪਰਕ ਕੀਤਾ ਸੰਪਰਕ ਕਰਕੇ ਜਦੋਂ ਸੰਪਰਕ ਕੀਤਾ ਫਿਰ ਅਸੀਂ ਫੌਰੀ ਇੱਥੇ ਪਹੁੰਚੇ ਆ ਤੇ ਪਹੁੰਚ ਕੇ ਤੇ ਫਿਰ ਉਹ ਭਈਆ ਵੀ ਲੱਭ ਲਿਆ ਤੇ ਉਹ ਜਿਹੜੇ ਪਰਿਵਾਰ ਦੇ ਜਿਹੜੇ ਬੰਦੇ ਦੋਸ਼ੀ ਆ ਗਨਾਹ ਗਾਰਿਆ ਜਿਨ੍ਹਾਂ ਨੇ ਇਹ ਗਲਤੀ ਕੀਤੀ ਆ ਤੇ ਉਹਨਾਂ ਨੂੰ ਵੀ ਲਿਆ ਕੇ ਜਿਹੜਾ ਵਾ ਉਹ ਥਾਣੇ ਪੁਲਿਸ ਨੇ ਜਿਹੜਾ ਉਹ ਪ੍ਰਸ਼ਾਸਨ ਦਾ ਚੰਗਾ ਵਰਤੀ ਦਾ ਵਾ ਉਹਨਾਂ ਨੇ ਸਾਨੂੰ ਇੱਕਦਲ ਦਾ ਵਿਸ਼ਵਾਸ ਦਿਵਾਇਆ ਬਿਆਨ ਲਿਖਣ ਦਾ ਇਹਨਾਂ ਦੇ ਬੰਦ ਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਹੋਣੀ ਚਾਹੀਦੀ ਆ ਸਖਤ ਕਾਰਵਾਈ ਕਿਉਂਕਿ ਜਿਹੜੇ ਅਸੀਂ ਗੁਰੂ ਗ੍ਰੰਥ ਅਸੀਂ ਸਿੱਖ ਆ ਤੇ ਸਿੱਖਾਂ ਦੇ ਵਿੱਚ ਘਰਾਂ ਦੇ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਤੇ ਜੇਕਰ ਅਹੀਂ ਨਿਗਰਾਨੀ ਨਹੀਂ ਰੱਖ ਸਕਦੇ ਤਾਂ ਦੱਸੋ ਕਿਹੜੇ ਖੂਜ ਪੈਣਾ ਘੋਰ ਕਿੱਥੇ ਹੋਊਗੀ ਨਿਗਰਾਨੀ ਜੇ ਅਹੀਂ ਨਹੀਂ ਰੱਖ ਸਕਦੇ ਫਿਰ ਇਹਨਾਂ ਦੀਆਂ ਸ਼ਿਫਾਰਸ਼ਾਂ ਕਰਨ ਵਾਲੇ ਇਹਨਾਂ ਦੇ ਰਿਸ਼ਤੇਦਾਰ ਦੁਜੇ ਤੇ ਜਿਹਦੇ ਸਹੁਰੇ ਆਪ ਦੇ ਤੜਕੇ ਤੁਰਕੇ ਲਾ ਕੇ ਸਾਰਾ ਪ੍ਰੋਗਰਾਮ ਕਰੀ ਜਾਂਦੇ ਆ ਤੇ ਜਿਹੜੀ ਰਾਤ ਘਟਨਾ ਵਾਪਰੀ ਆ ਉਹਨੂੰ ਉਹ ਦਬਾਰਿਆ ਇਹ ਕਿਤਰਾਂ ਦੇ ਸੇਖ ਹੋਏ ਬੇੜਾ ਗਰਕ ਅੱਗੇ ਹੋ ਗਿਆ ਤੇ ਮੈਂ ਵੀ ਬੇਨਤੀ ਕਰਦਾ ਵਾਂ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਆਪ ਮਾਨ ਸਤਕਾਰ ਕਰਕੇ ਜ਼ਿੰਮੇਵਾਰੀ ਦੇ ਨਾਲ ਪਹਿਰੇਦਾਰੀ ਕਰੋ ਕਿਉਂਕਿ ਫੇਰ ਹੀ ਇਹ ਰੁਕਣਾ ਵਾ ਨਹੀਂ ਤੇ ਪਰਦੇਸੀਆਂ ਦਾ ਮੁਰਕੇ ਨਾ ਲਾਉਂਦੇ ਆ ਟੱਕੇ ਦੇ ਨਾਲ ਰੱਖਿਆ ਹੀ ਕਿਹੜੇ ਹਿਸਾਬ ਨਾਲ ਉਹਨੂੰ ਉਹ ਕਿਹੜੀ ਗੱਲ ਤੋਂ ਦੁਗੀ ਸੀ ਕਿਹਨੇ ਉਹ ਘਟਨਾ ਨੂੰ ਅੰਜਾਮ ਦਿੱਤਾ ਉਹਦੀ ਸਾਰੀ ਜਿਹੜੀ ਗੱਲਬਾਤ ਆ ਉਹ ਬਰੀਕੀ ਨਾ ਕਰਦੇ ਆ ਜੀ। ਸੋ ਆਈ ਗੁਰਦੀਖਾ ਖਾਲਸਾ ਆਈ ਗੁਰਦੀਖਾ ਜਗਜੀਤ ਸਿੰਘ ਸੁਖਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਪੁੱਤਰਾਂ ਮੇਜਰ ਸਿੰਘ ਜਿਹੜਾ ਇਹ ਤਿੰਨ ਭਰਾ ਪਿੰਡ ਸ਼ੂਰੇ ਥਾਣਾ ਲੋਪੋਕੇ ਦੇ ਰਹਿਣ ਵਾਲੇ ਨੇ ਇਹਨਾਂ ਦੀ ਮਾਤਾ ਬਲਜਿੰਦਰ ਕੌਰ ਦੇਵਰੀ ਨੇ ਦੇ ਸੰਬੰਧ ਵਿੱਚ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਕਾਸ਼ ਪਾਤਸ਼ਾਹ ਜਿਹੜਾ ਆਰੰਭ ਕਰਾਇਆ ਸੀਗਾ ਜਿਹੜਾ ਬੀਤੀ ਰਾਤ ਇਹਨਾਂ ਨੇ ਇੱਕ ਜਿਹੜਾ ਘਰ ਇਹਨਾਂ ਨੇ ਸੀਰੀ ਰੱਖਿਆ ਸੀਗਾ ਰਾਜੂ ਨਾਂ ਦਾ ਬੰਦਾ ਉਹਨੇ ਰਾਤ ਚੱਲਦੇ ਸ਼੍ਰੀ ਹਖਣਪਾਤ ਸਾਹਿਬ ਦਰਾਨ ਉਸ ਕਮਰੇ ਵਾਲੇ ਕੋ ਜਿਹੜਾ ਵਾ ਜੁੱਤੀ ਚ ਸੁੱਟ ਕੇ ਤੇ ਉਹਦੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਜਿਸ ਤੇ ਜਿਹੜਾ ਗਰੰਤੀ ਸਿੰਘ ਸੀਗਾ ਉਹਨੇ ਇਹਦੇ ਬਾਰੇ ਤੁਰੰਤ ਜਾ ਕੇ ਜਿਹੜਾ ਹੈਗਾ ਸਤਨਾਮ ਸਿੰਘ ਜਿਹੜੇ ਹੈੱਡ ਗਰੰਤੀ ਆ ਪਿੰਡ ਦੇ ਜਦੋਂ ਉਹਨਾਂ ਨੂੰ ਤਲਾਸ਼ ਦਿੱਤੀ ਤੇ ਉਹਨਾਂ ਨੇ ਤੁਰੰਤ ਸਾਡੇ ਜਿਹੜਾ ਵਾ ਐਸ ਐਚਓ ਲੁੱਪੂ ਕੇ ਸਾਡੀ ਪੁਛ ਪਾਰਟੀ ਨੂੰ ਜਿਹੜਾ ਇਹਦੇ ਬਾਰੇ ਦੱਸਿਆ ਜੋ ਤਰੰਤ ਹੈੱਡ ਗਰੰਟੀ ਸਤਨਾਮ ਸਿੰਘ ਦੇ ਬਿਆਨ ਤਾਂ ਅਸੀਂ ਜਿਹੜੇ ਆ ਉਹ ਤਿੰਨੇ ਭਰਾ ਤੇ ਉਹਨਾਂ ਦਾ ਜਿਹੜਾ ਸਿਰੀ ਯਾ ਰਾਜੂ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਮਕਦਮਾ ਦਰਜ ਕਰਕੇ ਤੇ ਕਾਰਵਾਈ ਅਮ ਵਿੱਚ ਲਿਆ ਰਹੇ ਹਾਂ ਅਰੇਸਟ ਵੀ ਹੈਗੇ ਬਿਲਕੁਲ ਜੀ ਇਹਨਾਂ ਨੂੰ ਅਰੇਸਟ ਜਿਹੜਾ ਅਸੀਂ ਕਰ ਲਿਆ ਹੈ ਕਾਨੂੰਨ ਮੁਤਾਬਕ ਇਹਨਾਂ ਨੂੰ ਕੱਲ ਕੋਰਟ 'ਚ ਪੇਸ਼ ਕਰਾਂਗੇ ਮਕਦਮਾ ਜਿਹੜਾ ਦਰਜ ਹੈ ਮਕਦਮਾ 295ਏ 202 ਆਈਪੀਸੀ ਜਿਹੜੀ ਜਿਹੜਾ ਹੁਣ ਨਵਾਂ ਬੀਐਨਐਸ ਆਉਂਦਾ 239 ਤੇ 200 ਉਸ ਮੁਤਾਬਕ ਅਸੀਂ ਕਾਰਵਾਈ ਕੀਤੀ 14 ਹਾਂਜੀ 14 ਹਾਂ ਅ ਬਿਲਕੁਲ ਜੀ ਇਨਾ ਚਾਰਾਂ ਦੇ ਖਿਲਾਫ ਜੀ ਬਾਕੀ ਫਿਰ ਵੀ ਅਸੀਂ ਬਾਕੀ ਫਿਰ ਵੀ ਅਸੀਂ ਜਿਹੜੀ ਇਹਦੀ ਤਫਤੀਸ਼ ਅਜੇ ਕਰ ਰਹੇ ਹਾਂ ਜੇ ਅਗਰ ਇਸ ਦੇ ਵਿੱਚ ਹੋਰ ਕਿਸੇ ਦਾ ਵੀ ਕੋਈ ਦੋਸ਼ ਦੋਸ਼ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਵੀ ਅਸੀਂ ਇਹਦੀ ਕਾਰਵਾਈ ਕਰਾਂਗੇ